Sagar di Vohti lendi Indica Chala, immediately ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਲਾਲ ਬੱਤੀ ਆ ਗਈ ਜਰਾ ਆਸੇ ਪਾਸੇ ਵੇਖ, ਲਾਲ ਬੱਤੀ ਆ ਗਈ ਜਰਾ ਆਸੇ ਪਾਸੇ ਵੇਖ, ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ ਸੱਜੇ ਪੈਰ ਨਾਲ ਮਾਰ ਦੇ ਬ੍ਰੇਕ, ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ ਸੱਜੇ ਪੈਰ ਨਾਲ ਮਾਰ ਦੇ ਬ੍ਰੇਕ। ਉਸ ਪਰਮਾਤਮਾ ਤੇ ਮੈਨੂੰ ਆਪਣੀ ਵਰਡਿੰਗ ਤੇ ਮਾਣ ਸੀ ਤੇ ਮੈਂ ਲੋਕਾਂ ਨੂੰ ਹਿੱਕ ਤੇ ਹੱਥ ਮਾਰ ਕੇ ਆਪਣੇ ਦੋਸਤਾਂ ਨੂੰ ਕਹਿੰਦਾ ਹੁੰਦਾ ਸੀ ਕਿ ਮੈਂ ਅੱਜ ਵੀ ਸਟਾਰ ਹਾਂ, ਮੈਂ ਕੱਲ੍ਹ ਵੀ ਸਟਾਰ ਹਾਂ। ਤੇ ਹੁਣ ਵੀ ਮੈਨੂੰ ਪਤਾ ਹੈ ਜੀ ਕਿ ਆਉਣ ਵਾਲਾ ਮੈਟਰ।
2005 ਦੇ ਵਿੱਚ ਇੱਕ ਗਾਣਾ ਆਂਦਾ ਹੈ, ਸਾਗਰ ਦੀ ਵੋਹਟੀ ਲੈਂਦੀ Indica Chala। ਉਸ ਗਾਣੇ ਨੂੰ ਕਾਫੀ ਪਸੰਦ ਕੀਤਾ ਜਾਂਦਾ, ਲੇਕਿਨ ਹੌਲੀ ਹੌਲੀ ਉਸ ਗਾਣੇ ਨੂੰ ਜਿਹੜੇ ਸਿੰਗਰਾਂ ਦੁਆਰਾ ਗਾਇਆ ਗਿਆ ਸੀ ਉਹ ਗੁੰਮਨਾਮ ਗਲੀਆਂ ਦੇ ਵਿੱਚ ਗੁਆਚਦੇ ਨੇ, ਲੇਕਿਨ ਅੱਜ ਲੋਕਾਂ ਦੁਆਰਾ ਫਿਰ ਤੋਂ ਉਸ ਗਾਣੇ ਨੂੰ ਪਸੰਦ ਕੀਤਾ ਗਿਆ ਹੈ। ਉਸ ਦੇ ਵਿਊ ਸ਼ਿਪ ਕਾਫੀ ਦੇਖਣ ਨੂੰ ਮਿਲ ਰਹੀ ਹੈ। ਸੋ ਸਾਡੇ ਨਾਲ ਉਹ ਜੋੜੀ ਮੌਜੂਦ ਹੈ, ਸਤਨਾਮ ਸਾਗਰ ਤੇ ਨਾਲ ਸ਼ਮਿੰਦਰ ਸ਼ਮੀ ਜੀ। ਸਭ ਤੋਂ ਪਹਿਲਾਂ ਸਤਨਾਮ ਸਾਗਰ ਜੀ। ਸਾਗਰ ਜੀ, 2005 ਚ ਗਾਣਾ ਹੈ, ਲੋਕਾਂ ਦੁਆਰਾ ਬਹੁਤ ਪਸੰਦ ਕੀਤਾ ਗਿਆ, ਲੇਕਿਨ ਹੌਲੀ ਹੌਲੀ ਤੁਸੀਂ ਗੁੰਮਨਾਮ ਗਲੀਆਂ 'ਚ ਗੁਆਚ ਗਏ। ਕਿੱਥੇ ਚਲੇ ਗਏ ਸੀ ਤੁਸੀਂ? ਲੋਕ ਤੁਹਾਨੂੰ ਪਸੰਦ ਵੀ ਕਾਫੀ ਕੀਤਾ ਸੀ, ਆਖਿਰ ਹੋਇਆ ਕੀ ਸੀ?
ਮੈਂ ਸਾਰੇ ਚੈਨਲਾਂ ਨੂੰ ਬੇਨਤੀ ਕਰ ਰਿਹਾ ਜੀ ਵੀ ਇਹ ਮੈਨੂੰ ਲੱਗਦਾ ਜਿਵੇਂ ਤੁਸੀਂ ਪਤਾ ਨਹੀਂ ਚੰਡੀਗੜ੍ਹ ਤੋਂ ਆਏ ਹੋ, ਦਿੱਲੀ ਤੋਂ ਆਏ ਹੋ, ਕੰਧ ਓਹਲੇ ਪ੍ਰਦੇਸ਼ ਵਾਲੀ ਗੱਲ ਹੁੰਦੀ ਹੈ। ਤੁਸੀਂ ਨਹੀਂ ਆਣ ਕੇ ਸਟੇਜਾਂ ਸੁਣੀਆਂ ਤੇ ਉਹ ਤੁਹਾਨੂੰ ਲੱਗ ਰਿਹਾ ਹੈ। ਸੋਸ਼ਲ ਮੀਡੀਆ ਦਾ ਜ਼ਮਾਨਾ ਹੋਣਾ ਹੈ ਤੇ ਉਹਦੇ ਵਿੱਚ ਹੁਣ ਰੌਲਾ ਪਿਆ ਹੈ। ਤੇ ਜਿਹੜੀਆਂ ਡੈਕ ਵਾਲੀਆਂ ਕੈਸਟਾਂ ਸੀਗੀਆਂ ਉਹ ਪੰਜਾਬ ਦੇ ਵਿੱਚ ਅਗਰ 10 ਰੁਪਏ ਵਾਲੀ, 15 ਰੁਪਏ ਵਾਲੀ, 20 ਰੁਪਏ ਵਾਲੀ ਕੈਸਟ ਅਗਰ 2-200 ਰੁਪਏ ਨੂੰ ਬਲੈਕ ਵਿਕੀ ਆ ਤੇ ਉਹ ਕੱਲੇ ਸਤਨਾਮ ਸਾਗਰ ਦੀ ਵਿਕੀ ਆ। ਮੈਂ ਕਿਤੇ ਗੁੰਮ ਨਹੀਂ ਹੋਇਆ, ਮੈਂ ਰੈਗੂਲਰ ਕੰਮ ਕਰ ਰਿਹਾ ਹਾਂ। ਮੈਂ ਜਿਉਂ ਫੁੱਲਾਂ ਵਾਲੀ ਰਜਾਈ ਤੋਂ ਮਾਰਕੀਟ 'ਚ ਆਇਆ ਔਰ ਮੈਂ ਕਦੇ ਆਪਣੀ ਜ਼ਿੰਦਗੀ 'ਚ ਉਸ ਪਰਮਾਤਮਾ ਦੀ ਦਇਆ ਮਿਹਰ ਨਾਲ ਤੇ ਆਪਣੇ ਰੱਬ ਵਰਗੇ ਸਰੋਤਿਆਂ ਦੀ ਉਹਨਾਂ ਦੀ ਮਿਹਰ ਨਾਲ ਮੈਂ ਕਦੇ ਸਟੇਜਾਂ ਦੇ ਪਿੱਛੇ ਖਲੋ ਕੇ ਕਦੇ ਗਾਣੇ ਦਾ ਟਾਈਮ ਨਹੀਂ ਮੰਗਿਆ। ਮੈਨੂੰ ਘਰੋਂ ਚੁੱਕ ਕੇ ਲੈ ਕੇ ਗਈ ਸੀ ਕੰਪਨੀ, ਘਰੋਂ ਪਹਿਲੇ ਦਿਨ ਪੈਸੇ ਦੇ ਕੇ ਪਹਿਲੇ ਦਿਨ ਮੈਨੂੰ ਘਰੋਂ ਮੈਨੂੰ ਪਰਮਾਤਮਾ ਨੇ ਕਲਮ ਦੀ ਦਾਤ ਦਿੱਤੀ ਹੈ। ਇਸ ਕਰਕੇ ਉਹ ਆਪਾਂ ਵਿੱਚੋਂ ਕਦੇ ਵੀ ਬ੍ਰੇਕ ਨਹੀਂ ਲੱਗੀ ਰੈਗੂਲਰ। ਉਹ ਨਾ ਤੇ ਹੁਣ ਤੱਕ ਉਹ ਗਾਣੇ ਪੁਰਾਣੇ ਹੋਏ, ਹੁਣ ਤੱਕ ਉਹੀ ਲੋਕ ਸੁਣੀ ਜਾ ਰਹੇ ਆ, ਉਹੀ ਸੁਣੀ ਜਾ ਰਹੇ ਆ। ਸੋ ਮੈਂ ਬਾਰ-ਬਾਰ ਉਹੀ ਗੱਲ ਕਹਿਣਾ ਕਿ ਮੈਂ ਆਪਣੇ ਰੱਬ ਵਰਗੇ ਸਰੋਤਿਆਂ ਦਾ, ਸਮੁੱਚੇ ਪੰਜਾਬੀਆਂ ਦਾ, ਸਮੁੱਚੀ ਮਾਨਵਤਾ ਦਾ ਦੇਣ ਨਹੀਂ ਦੇ ਸਕਦਾ। ਮੇਰੇ ਸਰੋਤਿਆਂ ਦੇ ਚਰਨਾਂ ਤੇ ਸਿਰ ਰੱਖ ਕੇ, ਮੇਰੇ ਸਰੋਤਿਆਂ ਦੀਆਂ ਜੁੱਤੀਆਂ ਤੇ ਸਿਰ ਰੱਖ ਕੇ ਮੈਂ ਆਪਣੇ ਸਰੋਤਿਆਂ ਦਾ ਲੱਖ ਲੱਖ ਧੰਨਵਾਦ ਕਰਦਾ, ਬਹੁਤ ਬਹੁਤ ਮਿਹਰਬਾਨੀ ਜੀ। ਤੁਸੀਂ ਮੈਨੂੰ ਇਹ ਸੋਸ਼ਲ ਮੀਡੀਆ ਤੇ ਵੀ ਪਹਿਲੋਂ ਡੈਕ ਦੀਆਂ ਰੀਲਾਂ 'ਚ ਤੇ ਹੁਣ ਆ Instagram ਦੀਆਂ ਰੀਲਾਂ 'ਚ, ਜੇ ਡੈਕ ਦੀਆਂ ਰੀਲਾਂ ਵਿਕਦੀਆਂ ਸੀ ਉਹ ਵੀ ਸਤਨਾਮ ਸਾਗਰ ਦੀਆਂ, ਤੇ ਜੇ ਸੋਸ਼ਲ ਮੀਡੀਆ ਤੇ ਉਹ ਵੀ ਸਤਨਾਮ ਸਾਗਰ ਦੀਆਂ। ਮੈਂ ਦੇਣ ਨਹੀਂ ਦੇ ਸਕਦਾ ਜੀ ਪੰਜਾਬੀ।
ਸਤਨਾਮ ਜੀ, ਸਮਾਂ ਸੀ ਜਦੋਂ ਸਟੇਜਾਂ ਲੱਗਦੀਆਂ ਸੀ, ਜੋੜੀਆਂ ਕਾਫੀ ਲੋਕ ਪਸੰਦ ਕਰਦੇ ਸੀ, ਲੇਕਿਨ ਅੱਜ ਦੇ ਸਮੇਂ ਦੇ ਵਿੱਚ ਜੋੜੀਆਂ ਜ਼ਿਆਦਾਤਰ ਟੁੱਟੀਆਂ ਨਜ਼ਰ ਆਈਆਂ ਵਾ। ਅੱਜ ਤੁਹਾਡੀ ਜੋੜੀ ਬਹੁਤ ਅਹਿਮ ਹੈ ਕਿਉਂਕਿ ਅੱਜ ਵੀ ਤੁਸੀਂ ਇਕੱਠੇ ਹੋ, ਅੱਜ ਵੀ ਮੀਡੀਆ ਦੇ ਸਾਹਮਣੇ ਤੁਸੀਂ ਰੂਬਰੂ ਹੋਏ ਹੋ, ਇਕੱਠੇ ਹੋਏ ਹੋ, ਕਿਉਂਕਿ ਜ਼ਿਆਦਾਤਰ ਜੋੜੀਆਂ ਅੱਜ ਵੀ ਤੁਹਾਡੇ ਜ਼ਮਾਨੇ ਦੀ ਗੱਲ ਕਰੀਏ, ਕਈ ਜੋੜੀਆਂ ਤੁਸੀਂ ਵੀ ਟੁੱਟੀਆਂ ਵੇਖੀਆਂ ਹੋਣੀਆਂ।
ਨਹੀਂ, ਮੈਨੂੰ ਨਹੀਂ ਪਤਾ ਜੀ ਕਿਹੜੀਆਂ ਜੋੜੀਆਂ ਟੁੱਟਦੀਆਂ ਨੇ। ਉਹ ਤੇ ਘਰ ਘਰ, ਉਹ ਤੇ ਕਿਸੇ ਵੀ, ਉਹ ਤੇ ਚਾਹੇ ਗਾਉਣ ਵਾਲਾ ਹੋਵੇ, ਚਾਹੇ ਕੋਈ ਪੱਠੇ ਪਾਉਣ ਵਾਲਾ ਹੋਵੇ, ਚਾਹੇ ਕੋਈ ਪੜ੍ਹਨ ਵਾਲਾ ਹੋਵੇ, ਉਹ ਜੋੜੀਆਂ ਬਣਦੀਆਂ ਆਈਆਂ, ਟੁੱਟਦੀਆਂ ਆਈਆਂ। ਜਿਹੜੇ ਸੱਚੇ ਜੋੜੇ ਜਿਹੜੇ ਪਰਮਾਤਮਾ ਧੁਰੋਂ ਬਣਾ ਕੇ ਭੇਜਦਾ ਪਤੀ ਪਤਨੀ, ਉਹ ਮੈਂ ਤੇ ਕਿਤੇ ਟੁੱਟਦੇ ਵੇਖੇ ਨਹੀਂ ਆ। ਉਹ ਤੇ ਅੱਜ ਕੱਲ੍ਹ ਇਹ ਅੰਗਰੇਜ਼ਾਂ ਵਾਲਾ, ਉਹ ਪਤਾ ਨਹੀਂ, ਸੌਰੀ ਮੇਰੇ ਮੂੰਹੋਂ ਅੰਗਰੇਜ਼ ਨਿਕਲ ਗਿਆ, ਇਹ ਪਤਾ ਨਹੀਂ ਕਿਹੜੇ ਕੰਟਰੀ ਵਾਲਾ ਕੰਮ ਇਹਨਾਂ ਨੇ ਇੱਥੇ ਫੜ ਲਿਆ ਹੈ ਕਿ ਇਹ ਜੋੜੀਆਂ ਟੁੱਟਦੀਆਂ ਹੋਣਗੀਆਂ, ਪਰ ਮੈਂ ਵੇਖੀਆਂ ਨਹੀਂ, ਮੈਨੂੰ ਨਹੀਂ ਪਤਾ। ਤੇ ਸਾਡਾ ਜਨਮ ਮਰਨ ਦਾ ਸਾਥ ਹੈ ਜੀ, ਆਉਣ ਵਾਲੇ ਪਤਾ ਨਹੀਂ ਹਜ਼ਾਰਾਂ ਜਨਮਾਂ, ਲੱਖਾਂ ਜਨਮਾਂ ਕੋਲ, ਜਿੰਨਾ ਚਿਰ ਦੁਨੀਆ ਰਹੂਗੀ ਇਹ ਉੱਦਾਂ ਦੀ ਜੋੜੀ ਹੈ ਜੀ। ਇਹਦੇ 'ਚ ਇੱਥੇ ਇਸ ਤਰ੍ਹਾਂ ਦਾ ਸਵਾਲ ਪੁੱਛਣਾ ਵੀ ਗੁਨਾਹ ਹੈ ਜੀ, ਸੌਰੀ।
ਸ਼ਮੀ ਜੀ, ਉਸ ਗਾਣੇ ਦੇ ਬੋਲ ਜਿਹੜੇ ਸੀ ਉਹ ਅੱਜ ਵੀ ਲੋਕਾਂ ਨੂੰ ਉਹ ਆਵਾਜ਼ ਜ਼ਰੂਰ ਯਾਦ ਆ। ਸਭ ਤੋਂ ਜ਼ਿਆਦਾ ਤੁਹਾਡੀ ਆਵਾਜ਼ ਬਹੁਤ ਚੱਲੀ ਸੀ, ਅੱਜ ਵੀ ਟ੍ਰੈਂਡਿੰਗ ਦੇ ਵਿੱਚ ਹੈ। Instagram ਵੇਖੋ, ਕੋਈ ਵੀ ਸੋਸ਼ਲ ਮੀਡੀਆ ਪਲੇਟਫਾਰਮ ਵੇਖੋ, ਸੋ ਕਿਹੋ ਜਿਹਾ ਫੀਲ ਹੋ ਰਿਹਾ ਕਿ ਅੱਜ ਲੋਕਾਂ ਨੇ ਫਿਰ ਤੋਂ ਉਹੀ ਗਾਣਾ ਜਿਹੜਾ 2005 ਦੇ ਵਿੱਚ ਆਇਆ, 2024 ਹੈ, ਅੱਜ ਲੋਕ ਉਸ ਗਾਣੇ ਨੂੰ ਪਸੰਦ ਕਰ ਰਹੇ ਆ। ਹਾਲਾਂਕਿ ਅੱਜ ਦੇ ਸਮੇਂ ਦੇ ਵਿੱਚ ਕਈ ਸਿੰਗਰ ਹੈ, ਕਈ ਹੋਰ ਗਾਣੇ ਆ ਰਹੇ ਆ, ਲੇਕਿਨ ਤੁਹਾਡਾ ਗਾਣਾ ਟ੍ਰੈਂਡਿੰਗ ਦੇ ਵਿੱਚ।
ਸਰ, ਉਹ ਇਹਨਾਂ ਨੇ ਦੱਸਿਆ ਹੀ ਆ ਕਿ ਉਹ ਤੇ ਅਸੀਂ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਈਏ, ਅਸੀਂ ਆਪਣੇ ਸਰੋਤਿਆਂ ਦਾ ਦੇਣ ਨਹੀਂ ਦੇ ਸਕਦੇ। ਬਾਕੀ ਸੌਰੀ, ਮੈਨੂੰ ਮਾਫ ਕਰਿਓ, ਮੈਨੂੰ ਜ਼ਿਆਦਾ ਬੋਲਣਾ ਨਹੀਂ ਜੇ ਆਉਂਦਾ, ਗਾਉਣਾ ਆਉਂਦਾ ਮੈਨੂੰ, ਉਹ ਮੇਰੇ ਕੋਲ ਜਿੰਨਾ ਮਰਜ਼ੀ ਸੁਣ ਲਓ, ਕਿਉਂਕਿ ਬੋਲਣਾ ਇਹਨਾਂ ਮੈਨੂੰ ਸਿਖਾਇਆ
ਹਾਂ,
ਦੋ ਬੋਲ ਜ਼ਰੂਰ ਤੁਹਾਡੇ ਉਹੀ ਗਾਣੇ ਤੇ ਸੁਣਦੇ ਚਾਹਾਂਗੇ।
ਜਿਹੜਾ ਤੁਸੀਂ ਸਵਾਲ ਪੁੱਛਿਆ ਨਾ ਜੀ, ਸੌਰੀ, ਜਿਹੜਾ ਉਹਨਾਂ ਨੂੰ ਸਵਾਲ ਪੁੱਛਿਆ ਉਹ ਫਿਰ ਉਹ ਵਿਅਰਥ ਨਾ ਚਲੇ ਜਾਏ।
ਹਾਂਜੀ ਹਾਂਜੀ, ਕੋਈ
ਜਿਹੜਾ ਤੁਸੀਂ ਉਹਨਾਂ ਨੂੰ ਸਵਾਲ ਪੁੱਛਿਆ ਕਿ ਅੱਜ ਕੱਲ ਲੋਕ ਬਹੁਤ ਗਾ ਰਹੇ ਨੇ, ਜੇ ਉਹ ਗਾ ਰਹੇ ਨੇ ਨਾ ਭਾਜੀ, ਤੇ ਉਹਨਾਂ ਨੂੰ ਪਿਆਰ ਮਿਲ ਰਿਹਾ ਨਾ, ਸਾਨੂੰ ਕੋਈ ਵੱਖਰਾ ਨਹੀਂ ਪਿਆਰ ਮਿਲ ਰਿਹਾ, ਉਹਨਾਂ ਨੂੰ ਸਾਡੇ ਨਾਲੋਂ ਜ਼ਿਆਦਾ ਮਿਲ ਰਿਹਾ ਹੈ। ਸਾਡੇ ਨਾਲੋਂ ਅੱਜ ਦੇ ਬੱਚੇ ਜਿਹੜੇ ਆ ਨਾ, ਮੈਂ ਥੋੜਾ ਜਿਹਾ ਇਸ ਦਾ, ਜਿਹੜੇ ਅੱਜ ਦੇ ਨੌਜਵਾਨ ਬੱਚੇ ਆ, ਉਹਨਾਂ ਦਾ ਗਲਾ ਸਾਡੇ ਨਾਲੋਂ ਵਧੀਆ, ਉਹ ਯੰਗ ਨੇ, ਉਹ ਸਾਡੇ ਨਾਲੋਂ ਵਧੀਆ ਕੰਮ ਕਰਦੇ ਨੇ, ਉਹਨਾਂ ਦੇ ਸਰੋਤੇ ਸਾਡੇ ਨਾਲੋਂ ਜ਼ਿਆਦਾ ਨੇ। ਮੈਂ ਇਦਾਂ ਨਹੀਂ ਕਹਿ ਸਕਦਾ, ਬਾਕੀ ਸਾਨੂੰ ਵੀ ਗਰੀਬਾਂ ਨੂੰ ਪਿਆਰ ਦੇ ਰਹੇ ਆ। ਤੇ
ਉਹ ਗਾਣੇ ਦੇ ਬੋਲ ਤੁਹਾਡੇ ਦੋਵਾਂ ਕੋਲ ਜ਼ਰੂਰ ਸੁਣਨੇ ਚਾਹਾਂਗੇ।
ਹਾਂ, ਸਾਗਰ ਦੀ। ਹਾਂ
ਜੀ। ਸਾਗਰ ਦੀ ਵੋਹਟੀ ਲੈਂਦੀ ਇੰਡੀਕਾ ਚਲਾ, ਸੌਰੀ, ਇੱਥੋਂ ਸ਼ੁਰੂ ਹੋਣਾ ਹੈ।
ਹੂੰ ਹੂੰ ਹਾਂ, ਇਹੋ ਤੁਸੀਂ ਇੰਨਾ ਕਿ ਜਿੰਨਾ।
ਸਾਗਰ ਦੀ ਵੋਹਟੀ ਲੈਂਦੀ ਇੰਡੀਕਾ ਚਲਾ, ਸਾਗਰ ਦੀ ਵੋਹਟੀ ਲੈਂਦੀ ਇੰਡੀਕਾ ਚਲਾ, ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਲਾਲ ਬੱਤੀ ਆ ਗਈ ਜਰਾ ਆਸੇ ਪਾਸੇ ਵੇਖ, ਲਾਲ ਬੱਤੀ ਆ ਗਈ ਜਰਾ ਆਸੇ ਪਾਸੇ ਵੇਖ, ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ ਸੱਜੇ ਪੈਰ ਨਾਲ ਮਾਰ ਦੇ ਬ੍ਰੇਕ, ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ ਸੱਜੇ ਪੈਰ ਨਾਲ ਮਾਰ ਦੇ ਬ੍ਰੇਕ।
ਆਖਰੀ ਆਖਰੀ ਸਵਾਲ, ਆਉਣ ਵਾਲੇ ਸਮੇਂ ਦੇ ਵਿੱਚ ਪ੍ਰੋਜੈਕਟ ਕੀ ਹੈ? ਕੋਈ ਨਵਾਂ ਗਾਣਾ ਆ ਰਿਹਾ?
ਹਾਂਜੀ ਸਰ, ਰਿਕਾਰਡਿੰਗਾਂ ਬਹੁਤ ਜ਼ਬਰਦਸਤ ਰਿਕਾਰਡਿੰਗਾਂ ਸਮੇਂ ਦੇ ਲਿਹਾਜ਼ ਨਾਲ ਕੰਪਨੀਆਂ ਵੱਲੋਂ ਮਨਾਹੀ ਹੈ ਜੀ, ਮੈਟਰ ਮੈਂ ਦੱਸ ਨਹੀਂ ਸਕਦਾ। ਮੈਂ ਅੱਗੇ ਸਟੇਜਾਂ ਤੇ ਦੱਸਦਾ ਰਿਹਾ ਸਾਰੀ ਉਮਰ ਹੁਣ ਤੱਕ, ਉਹ ਸਟੇਜਾਂ ਤੇ ਮੈਂ 6-6 ਮਹੀਨੇ ਪਹਿਲੋਂ ਅਨਾਉਂਸ ਕਰਦਾ ਕਿ ਆਉਣ ਵਾਲੀ ਸ਼ਰਾਰਤ ਆਏ, ਆਉਣ ਵਾਲੀ ਸ਼ਰਾਰਤ ਆਏ। ਫਿਰ ਉਹਨਾਂ ਸ਼ਰਾਰਤਾਂ ਨੂੰ ਚੋਰੀ ਕਰਕੇ, ਮੈਂ ਵੈਸੇ ਇਸ ਤਰ੍ਹਾਂ ਦੀਆਂ ਗੱਲਾਂ 'ਚ ਬਲੀਵ ਨਹੀਂ ਕਰਦਾ ਚੋਰੀ ਕਰਕੇ, ਲੇਕਿਨ ਉਹ ਸ਼ਰੇਆਮ ਹੋਇਆ, ਉਹ ਚਲੋ ਬਥੇਰੇ ਬੱਚਿਆਂ ਦੇ ਕੰਮ ਆ ਗਈਆਂ ਤੇ ਵਧੀਆ ਗੱਲ ਆ। ਤੇ ਉਹ ਫਿਰ ਮੈਨੂੰ ਕੰਪਨੀਆਂ ਨੇ ਮਨਾ ਕੀਤਾ। ਆਉਣ ਵਾਲੇ ਪ੍ਰੋਜੈਕਟ ਇਸੇ ਮਹੀਨੇ 'ਚ ਇੰਡੀਆ ਦੀਆਂ ਟੌਪ ਕਲਾਸ ਕੰਪਨੀਆਂ, ਇੰਡੀਆ ਦੇ ਨਾਮਵਰ ਕੰਪਨੀਆਂ ਤੋਂ ਰਿਲੀਜ਼ ਹੋ ਰਿਹਾ ਜੀ। ਪੰਜਾਬੀ ਡਿਊਟ ਵੀ, ਸੋਲੋ ਵੀ, ਗੁਰਸਿੱਖੀ ਦਾ ਪ੍ਰੋਜੈਕਟ ਵੀ, ਮਹਾਰਾਣੀ ਦੀਆਂ ਭੇਟਾਂ ਵੀ, ਸਭ ਕੁਝ ਰਿਲੀਜ਼ ਹੋ ਰਿਹਾ ਜੀ।
ਵਿਸ਼ਵਾਸ ਹੈ ਲੋਕਾਂ ਨੂੰ ਪਸੰਦ ਆਊਗਾ, ਕਿਉਂਕਿ ਐਨ ਮੌਕੇ ਤੇ ਜੇ ਤੁਹਾਡੇ ਨਵੇਂ ਪ੍ਰੋਜੈਕਟ ਆ ਰਹੇ, ਪੁਰਾਣਾ ਤੁਹਾਡਾ ਚੱਲ ਪਿਆ ਵਾ 2005।
ਮੈਨੂੰ ਪੂਰਨ ਵਿਸ਼ਵਾਸ ਹੈ ਜੀ। ਅੱਜ ਤੋਂ 25 ਸਾਲ ਪਹਿਲਾਂ ਜਦੋਂ ਮੈਂ ਲਿਖਦਾ ਸੀ ਤੇ ਸਿੰਗਰ ਭੈਣ ਭਰਾਵਾਂ ਦੇ ਮਗਰ ਮੈਂ ਦੂਰ ਦੂਰ ਤੱਕ ਜਾਂਦਾ ਸੀ ਵੀ ਗਾਣੇ ਵਿਖਾਉਣ ਵਾਸਤੇ, ਉਸ ਵੇਲੇ ਜਦੋਂ ਮੇਰੇ ਯਾਰਾਂ ਦੋਸਤਾਂ ਪੁੱਛਣਾ ਵੀ ਯਾਰ ਤੂੰ ਆਪਣੀ ਦੁਕਾਨ ਫੇਲ ਕਰ ਲੈਣਾ ਮੈਡੀਕਲ ਦੀ ਤੇ ਤੂੰ ਏਦਾਂ ਤੁਰਿਆ ਫਿਰਦਾ, ਇਸ ਤਰ੍ਹਾਂ ਟਾਈਮ ਵੇਸਟ ਕਰਦਾ, ਇਹਦਾ ਕੁਝ ਬਣੂਗਾ? ਮੈਨੂੰ ਇੰਨਾ ਮਾਣ ਸੀ ਆਪਣੀ ਕਲਮ ਤੇ, ਉਸ ਪਰਮਾਤਮਾ ਤੇ, ਤੇ ਮੈਨੂੰ ਆਪਣੀ ਵਰਡਿੰਗ ਤੇ ਮਾਣ ਸੀ। ਤੇ ਮੈਂ ਲੋਕਾਂ ਨੂੰ ਹਿੱਕ ਤੇ ਹੱਥ ਮਾਰ ਕੇ ਆਪਣੇ ਦੋਸਤਾਂ ਨੂੰ ਕਹਿੰਦਾ ਹੁੰਦਾ ਸੀ ਕਿ ਮੈਂ ਅੱਜ ਵੀ ਸਟਾਰ ਹਾਂ, ਮੈਂ ਕੱਲ ਵੀ ਸਟਾਰ ਹਾਂ। ਤੇ ਹੁਣ ਵੀ ਮੈਨੂੰ ਪਤਾ ਹੈ ਜੀ ਕਿ ਆਉਣ ਵਾਲਾ ਮੈਟਰ ਪਹਿਲਾਂ ਨਾਲੋਂ ਵੱਧ ਹਿੱਟ ਹੋਊਗਾ, ਫੁੱਲਾਂ ਵਾਲੀ ਰਜਾਈ ਨਾਲੋਂ, ਸਾਗਰ ਦੀ ਵਹੁਟੀ ਨਾਲੋਂ ਜ਼ਿਆਦਾ ਪਿਆਰ ਉਹਦੇ ਵਿੱਚ ਸਰੋਤਿਆਂ ਦਾ ਮਿਲੇਗਾ ਜੀ।
ਬਹੁਤ ਬਹੁਤ ਧੰਨਵਾਦ।
Thank you sir.
ਸੋ ਇਹ ਸਨ ਉਹ ਜੋੜੀ ਸਤਨਾਮ ਸਾਗਰ ਦੀ, ਜਿਨ੍ਹਾਂ ਨੂੰ 2005 ਦੇ ਵਿੱਚ ਸਰੋਤਿਆਂ ਨੇ ਪਸੰਦ ਕੀਤਾ ਤੇ ਅੱਜ 2024 ਦੇ ਵਿੱਚ ਉਹੀ ਗਾਣਾ ਦੁਬਾਰਾ ਤੋਂ ਟ੍ਰੈਂਡਿੰਗ ਦੇ ਵਿੱਚ ਹੈ। ਸੋ ਵਿਸ਼ਵਾਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਉਹਨਾਂ ਦੇ ਨਵੇਂ ਪ੍ਰੋਜੈਕਟ ਆ ਰਹੇ ਆ, ਲੋਕਾਂ ਦਾ ਪਿਆਰ ਉਹਨਾਂ ਨੂੰ ਓਨਾ ਹੀ ਮਿਲੇਗਾ ਜਿੰਨਾ ਉਹਨਾਂ ਨੂੰ 2005 ਦੇ ਗਾਣੇ 'ਚ ਹੁਣ ਮਿਲ ਰਿਹਾ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।